ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 422 ਤੋਂ ਲੈ ਕੇ 423 ਤੱਕ ਸਵਾਇ ਮਨ ਬਾਣੀ ਦੇ ਵਿਚਾਰ ਕਰਦੇ ਹਾਂ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਆਸਾ ਮਹੱਲਾ ਪਹਿਲਾ ਆਵਣ ਜਾਣਾ ਕਿਉਂ ਰਹੇ ਕਿਉਂ ਮੇਲਾ ਹੋਈ ਜਨਮ ਮਰਨ ਦਾ ਦੁੱਖ ਕਣੋ ਨਿਤ ਸਹਿ ਸਾ ਦੋਈ ਬੇਨ ਨਾ ਵੈ ਕਿਆ ਜੀਵਨਾ ਫਿਟ ਤ੍ਰਿਗ ਚਤ్రਾਈ ਸਤ ਗੁਰ ਸਾਧਨ ਸੇਵਿਆ ਹਰ ਭਗਤ ਨਾ ਪਾਈ ਰਹਾਓ ਹਾਂਜੀ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਦਾ ਆਵਾ ਗਵਨ ਦਾ ਚੱਕਰ ਕਿਵੇਂ ਖਤਮ ਹੋਵੇ ਤੇ ਕਿਵੇਂ ਜੀਵ ਦਾ ਮਿਲਾਪ ਪਰਮਾਤਮਾ ਦੇ ਨਾਲ ਹੋਵੇ ਕਹਿੰਦੇ ਜੀਵ ਨੂੰ ਜਨਮ ਮਰਨ ਦਾ ਜਿਹੜਾ ਚੱਕਰ ਆ ਇਹ ਬਹੁਤ ਦੁਖੀ ਕਰਦਾ ਤੇ ਇਹਦੇ ਤੋਂ ਉੱਪਰ ਜੀਵ ਨੂੰ ਮਾਇਆ ਤੇ ਮੋਹ ਤ੍ਰਿਸ਼ਨਾ ਕਹਿੰਦੇ ਇਹ ਜਿਹੜੇ ਇਹਨਾਂ ਦਾ ਸਹਿਮ ਬਣਿਆ ਰਹਿੰਦਾ ਇਹ ਕਹਿੰਦੇ ਕਿਵੇਂ ਖਤਮ ਹੋ ਸਕਦੇ ਨੇ ਜਦੋਂ ਕਹਿੰਦੇ ਜੀਵ ਨੇ ਪਰਮਾਤਮਾ ਦੀ ਭਗਤੀ ਨਹੀਂ ਕੀਤੀ ਸਤਗੁਰ ਦੀ ਦਸੀ ਹੋਈ ਸੇਵਾ ਭਗਤੀ ਨਹੀਂ ਕੀਤੀ ਸਤਗੁਰ ਦੀ ਸ਼ਰਨ ਦੇ ਨਹੀਂ ਲਈਨੀ ਤਾਂ ਫਿਰ ਕਹਿੰਦੇ ਕਿਵੇਂ ਇਹ ਸਾਰਾ ਕੁਝ ਠੀਕ ਹੋ ਸਕਦਾ ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਜਿਹੜਾ ਇਹ ਜੀਵਨ ਆ ਫਟਕਾਰ ਜੋਗਾ ਹੋਰ ਬਾਕੀ ਸਭ ਚਤਰਾਇਆਂ ਕਹਿੰਦੇ ਵਿਅਰਥ ਨੇ ਉਸ ਦੇ ਨਾਮ ਤੋਂ ਬਿਨਾ ਆਵਣ ਜਾਵਣ ਤੋ ਰਹੇ ਪਾਈਏ ਗੁਰਪੂਰਾ ਰਾਮ ਨਾਮ ਤਨ ਰਾਸ ਦੇ ਬਿਨ ਸਹਿ ਪ੍ਰਮਕੂਰਾ ਫਿਰ ਹੁਣ ਆਪ ਹੀ ਉਸ ਪ੍ਰਸ਼ਨ ਦਾ ਉੱਤਰ ਦਿੰਦੇ ਨੇ ਪਹਿਲੇ ਚ ਕਹਿੰਦੇ ਨੇ ਨਾ ਵੀ ਆਵਾ ਗਵਨ ਕਿਵੇਂ ਖਤਮ ਹੋਵੇ ਤੇ ਪਰਮੇਸ਼ਰ ਨਾਲ ਮਿਲਾਪ ਕਿਵੇਂ ਹੋਵੇ ਫਿਰ ਹੁਣ ਆਪ ਹੀ ਸਤਿਗੁਰ ਕਹਿੰਦੇ ਨੇ ਆਵਣ ਜਾਵਣ ਤੌਰ ਹੈ ਪਾਈਏ ਗੁਰਪੂਰਾ ਕਹਿੰਦੇ ਭਾਈ ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਚਲੇ ਜਾਈਏ ਫਿਰ ਆਵਾ ਗਵਨ ਖਤਮ ਹੋ ਜਾਂਦਾ ਫਿਰ ਕਹਿੰਦੇ ਕੀ ਹੁੰਦਾ RAM ਨਾਮ ਤਨ ਰਾਸ ਦੇ ਬਿਨ ਸਹਿ ਪ੍ਰਮ ਕੋਰਾ ਕਹਿੰਦੇ ਫਿਰ ਸਤਗੁਰ RAM ਦੇ ਨਾਮ ਦਾ ਤਨ ਸਾਨੂੰ দান ਦਿੰਦੇ ਨੇ ਫਿਰ ਸਾਡਾ ਜਿਹੜਾ ਸਾਰਾ ਹੈਗਾ ਭਰਮ ਦਾ ਕੂੜਾ ਖਤਮ ਹੋ ਜਾਂਦਾ ਬਹੁਤ ਜਗ੍ਹਾ ਤੇ ਗੁਰਬਾਣੀ ਦੇ ਵਿੱਚ ਸਤਿਗੁਰ ਆਪ ਹੀ ਆਪਾਂ ਸਾਨੂੰ ਸਮਝਾਉਣ ਦੇ ਲਈ ਪਹਿਲਾਂ ਪ੍ਰਸ਼ਨ ਕਰਦੇ ਨੇ ਫਿਰ ਉਹਦਾ ਆਪ ਹੀ ਜਵਾਬ ਦੱਸਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੇ ਸਾਰੇ ਹੀ ਪ੍ਰਸ਼ਨਾਂ ਦੇ ਉੱਤਰ ਨੇ ਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਬੈਠ ਕੇ ਗੱਲਾਂ ਕਰਨ ਦੀ ਕੋਸ਼ਿਸ਼ ਕਰੀਏ ਸਭ ਉੱਤਰ ਮਿਲ ਜਾਂਦੇ ਨੇ ਵਾਹਿਗੁਰੂ ਜੀ ਵਾਹਿਗੁਰੂ ਜੀ ਸੰਤ ਜਨਾ ਕੋ ਮਿਲ ਰਹੇ ਤਨ ਤਨ ਜਸ ਗਾਏ ਆਦ ਪੁਰਖ ਅਪਰੰਪਰਾ ਗੁਰਮਖ ਹਰ ਪਾਏ ਕਹਿੰਦੇ ਭਾਈ ਸੰਤ ਜਨਾ ਦੀ ਸੰਗਤ ਵਿੱਚ ਮਿਲ ਕੇ ਬੈਠੋ ਉਹ ਜਸ ਗਾਉਂਦੇ ਨੇ ਪਰਮੇਸ਼ਰ ਦਾ ਤਾਂ ਤੁਹਾਨੂੰ ਵੀ ਉਹਨਾਂ ਦੀ ਸੰਗਤ ਦੇ ਵਿੱਚ ਰੰਗਤ ਮਿਲ ਜੂਗੀ ਪਰਮੇਸ਼ਰ ਦਾ ਜਸ ਗਾਉਣ ਦੀ ਕਹਿੰਦੇ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਹਮੇਸ਼ਾ ਕਹਿੰਦੇ ਉਸ ਅਪਰੰਪਰ ਪ੍ਰਮਾਤਮਾ ਦਾ ਜਸ ਗਾਇਆ ਕਰੋ ਤੇ ਫਿਰ ਕਹਿੰਦੇ ਉਹਦੇ ਨਾਲ ਮਿਲਾਪ ਹੋ ਜਾਊਗਾ ਨਟੂਏ ਸਾંગ ਬਨਾਇਆ ਬਾਜੀ ਸੰਸਾਰਾ ਖਿੰਨ ਪਲ ਬਾਜੀ ਦੇਖੀਏ ਉਜਰਤ ਨਹੀਂ ਬਾਰਾ ਕਹਿੰਦੇ ਜਿਹੜਾ ਇਹ ਸੰਸਾਰ ਆ ਇਹ ਪਰਮੇਸ਼ਰ ਨੇ ਜਿਵੇਂ ਕੋਈ ਇੱਕ ਬਾਜੀਗਰ ਦੀ ਬਾਜੀ ਹੁੰਦੀ ਆ ਉਸ ਤਰ੍ਹਾਂ ਦੀ ਇਹ ਖੇਡ ਬਣਾਈ ਹੋਈ ਆ ਕਹਿੰਦੇ ਇਹ ਕਹਿੰਦੇ ਥੋੜੀ ਦੇਰ ਦਾ ਤਮਾਸ਼ਾ ਕਹਿੰਦੇ ਇਹਦੇ ਖਤਮ ਹੁੰਦੇ ਆ ਵਕਤ ਨਹੀਂ ਲੱਗਦਾ ਵੀ ਇਹ ਕਿਸੇ ਵਕਤ ਵੀ ਇਹ ਖੇਡ ਖਤਮ ਹੋ ਸਕਦੀ ਆ ਹਮੈ ਚੌਪੜ ਖੇਲਣਾ ਝੂਠੇ ਅਹੰਕਾਰਾ ਸਭ ਜਗ ਹਾਰੈ ਸੋ ਜਿਣੈ ਗੁਰ ਸ਼ਬਦ ਵਿਚਾਰਾ ਕਹਿੰਦੇ ਸਾਰਾ ਜਗ ਇਸ ਜੰਗਤ ਦੀ ਜਿਹੜੀ ਖੇਡ ਆ ਇਹਦੇ ਵਿੱਚ ਹਉਮੈ ਤੇ ਹੰਕਾਰ ਦੇ ਨਾਲ ਹਾਰੀ ਜਾ ਰਿਹਾ ਹੈ ਕਹਿੰਦੇ ਜਿੱਤਦਾ ਉਹੀ ਹੈ ਇਸ ਸੰਸਾਰ ਦੀ ਬਾਜ਼ੀ ਨੂੰ ਜੋ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਜਿਉਂ ਅੰਦਲੇ ਹੱਥ ਟੋਹਣੀ ਹਰ ਨਾਮ ਹਮਾਰੈ ਰਾਮ ਨਾਮ ਹਰ ਟੇਕ ਹੈ ਨਿਸ ਦੌਤ ਸਵਾਰੈ ਜਿਵੇਂ ਕਹਿੰਦੇ ਅੰਦੇ ਇਨਸਾਨ ਦੇ ਹੱਥ ਵਿੱਚ ਸੋਟੀ ਫੜੀ ਹੋਵੇ ਤਾਂ ਉਹਨੂੰ ਕੁਝ ਸਹਾਰਾ ਹੁੰਦਾ ਕਹਿੰਦੇ ਇਸ ਤਰ੍ਹਾਂ ਸਾਨੂੰ ਪਰਮੇਸ਼ਰ ਦੇ ਨਾਮ ਦਾ ਹੀ ਸਹਾਰਾ ਹੈ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਸਹਾਰਾ ਹੀ ਸਾਡੇ ਕਹਿੰਦੇ ਜਿਹੜੀ ਅਗਿਆਨਤਾ ਰੂਪੀ ਸਾਡੀ ਰਾਤ ਆ ਸੰ ਸਾਡੇ ਜੀਵਨ ਦੇ ਵਿੱਚ ਉਹਨੂੰ ਕਹਿੰਦੇ ਸਵੇਰ ਵਰਗਾ ਚਾਨਣ ਉਹਦਾ ਨਾਮ ਹੀ ਦਿੰਦਾ ਜਿਉ ਤੂੰ ਰੱਖੈ ਤਿਉ ਰਹਾ ਹਰ ਨਾਮ ਅਧਾਰਾ ਅੰਤ ਸਖਾਈ ਪਾਇਆ ਜਨਮੁਕਤ ਦੁਆਰਾ ਕਹਿੰਦੇ ਹੈ ਪਰਮੇਸ਼ਰ ਜੀ ਜਿਵੇਂ ਵੀ ਤੂੰ ਮੈਨੂੰ ਰੱਖਦਾ ਮੈਂ ਤੇਰੀ ਰਜਾ ਚ ਉਵੇਂ ਹੀ ਰਹਿਣਾ ਮੈਨੂੰ ਤੇਰੇ ਨਾਮ ਦਾ ਹੀ ਸਹਾਰਾ ਹੈ ਕਹਿੰਦੇ ਜਿਸ ਜੀਵ ਨੇ ਕਹਿੰਦੇ ਇਹ ਨਾਮ ਜਪ ਲਿਆ ਉਹਨੇ ਕਹਿੰਦੇ ਇਹ ਅੰਤ ਦੇ ਵਿੱਚ ਸਹਾਈ ਹੋਣ ਵਾਲਾ ਜਿਹੜਾ ਨਾਮ ਆ ਇਕੱਠਾ ਕਰ ਲਿਆ ਫਿਰ ਉਹਨੂੰ ਕਹਿੰਦੇ ਮੁਕਤੀ ਦਾ ਦਵਾਰ ਮਿਲ ਜਾਂਦਾ ਹੈ ਉਹਦੀ ਵਿਕਾਰਾਂ ਤੋਂ ਮੁਕਤੀ ਮਾਇਆ ਦੇ ਮੋਹ ਤੋਂ ਮੁਕਤੀ ਹੋ ਜਾਂਦੀ ਹੈ ਜਿਨੇ ਨਾਮ ਦਾ ਆਸਰਾ ਲੈ ਲਿਆ ਜਨਮ ਮਰਨ ਦੁੱਖ ਮਿਟਿਆ ਜਪ ਨਾਮ ਮੁਰਾਰੇ ਨਾਨਕ ਨਾਮ ਨਵਿਸਰੈ ਪੂਰਾ ਗੁਰ ਤਾਰੇ ਹਾਂਜੀ ਸੰਗਤ ਜੀ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਉਸ ਪਰਮੇਸ਼ਰ ਦਾ ਨਾਮ ਜਪਿਆ ਜਿਨੇ ਮੁਰਾਰ ਇੱਕ ਅਸੀਗਾ ਰਾਖਸ਼ ਵੀ ਉਹਨੂੰ ਸਜ਼ਾ ਦਿੱਤੀ ਸੀ ਜਿਨੇ ਉਹਦਾ ਨਾਮ ਜਪ ਲਿਆ ਉਦੇ ਜਨਮ ਮਰਨ ਦਾ ਦੁੱਖ ਖਤਮ ਹੋ ਗਿਆ ਉਹਨੂੰ ਗੁਰੂ ਦੀ ਸ਼ਰਨ ਲਈ ਤਾਂ ਗੁਰੂ ਨੇ ਨਾਮ ਦੀ ਦਾਤ ਦੇ ਕੇ ਉਸ ਜੀਵ ਨੂੰ ਇਸ ਸੰਸਾਰ ਸਾਗਰ ਦੇ ਪਵਜਲ ਤੋਂ ਪਾਰ ਉਤਾਰ ਦਿੱਤਾ ਆਸਾ ਮਹਲਾ 3 ਅਸ਼ਟਪਦੀਆਂ ਕਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਾਸਤ ਬੇਦ ਸਿਮਰਤ ਸਰ ਤੇਰਾ ਸੁਰ ਸਰੀ ਚਰਨ ਸਮਾਣੀ ਸਾਖਾ ਤੀਨ ਮੂਲ ਮਤ ਰਾਵੈ ਤੂੰ ਤਾਂ ਸਰਵ ਵਿਡਾਣੀ ਤਾਕੇ ਚਰਨ ਜਪੈ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ ਰਹਾਉ ਹਾਂਜੀ ਸੰਗਤ ਜੀ ਹੁਣ ਇੱਥੇ ਗੁਰੂ ਅਮਰਦਾਸ ਜੀ ਤੀਜੇ ਪਾਸ਼ਾ ਜੀ ਦੀ ਬਾਣੀ ਰਾਗ ਆਸਾ ਵਿੱਚ ਅਸ਼ਟਪਦੀਆਂ ਚ ਸ਼ੁਰੂ ਹੋਈ ਹੈ ਜੀ ਪਾਸ਼ਾ ਕਹਿੰਦੇ ਨੇ ਜਿਸ ਤਰ੍ਹਾਂ ਕੋਈ ਜੀਵ ਕਹਿੰਦਾ ਵੀ ਉਹ ਸ਼ਾਸਤਰ বেদ ਸਿਮਰਤੀਆਂ ਪੜ੍ਹਦੇ ਨੇ ਕਹਿੰਦੇ ਮੇਰੇ ਲਈ ਤਾਂ ਉਸ ਪਰਮੇਸ਼ਰ ਦਾ ਨਾਮ ਹੀ ਨਾਮ ਜਪਣਾ ਹੀ ਸਾਰੀਆਂ ਸ਼ਾਸਤਰਾਂ ਸਿਮਰਤੀਆਂ 베ਦਾਂ ਦਾ ਪਾਠ ਕਰਨਾ ਹੈ ਕਹਿੰਦੇ ਉਸ ਪਰਮੇਸ਼ਰ ਦੇ ਚਰਨਾਂ ਦੀ ਸੇਵਾ ਕਰਨੀ ਮੇਰੇ ਲਈ ਗੰਗਾ ਚ ਇਸ਼ਨਾਨ ਕਰਨਾ ਹੈ। ਕਹਿੰਦੇ ਉਹ ਪਰਮੇਸ਼ਰ ਜਿਨੇ ਤਿੰਨੇ ਤਰ੍ਹਾਂ ਦੇ ਮਾਇਆ ਦੇ ਗੁਣ ਬਣਾਏ ਨੇ ਕਹਿੰਦੇ। ਉਹ ਸਭ ਤੋਂ ਵੱਡਾ ਮਾਲਕ ਹੈ ਕਹਿੰਦੇ। ਮੈਂ ਕਹਿੰਦੇ ਅੱਜ ਜਿਸ ਤਰ੍ਹਾਂ ਦੀ ਮੈਨੂੰ ਮੇਰੇ ਗੁਰੂ ਨੇ ਬੁੱਧ ਦਿੱਤੀ ਹੈ, ਮਤ ਦਿੱਤੀ ਹੈ। ਕਹਿੰਦੇ ਮੈਂ ਉਹਦੇ ਨਾਲ ਉਸ ਪਰਮੇਸ਼ਰ ਦਾ ਹੀ ਨਾਮ ਜਪਦਾ ਹਾਂ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦਾ ਉਹਦੀ ਅਮਰਤ ਵਾਲੀ ਬਾਣੀ ਬੋਲਦਾ ਕਹਿੰਦੇ ਤੇ ਮੈਂ ਉਹਦੇ ਵਿੱਚ ਹੀ ਆਨੰਦ ਵਿੱਚ ਰਹਿੰਦਾ 33 ਕਰੋੜੀ ਦਾਸ ਤੁਮਾਰੇ ਰਿੱਧ ਸਿਧ ਪ੍ਰਾਣ ਆਧਾਰੀ ਤਾਂ ਕੇ ਰੂਪ ਨਾ ਜਾਹੀ ਲਖਣੇ ਕਿਆ ਕਰ ਆਖ ਵਿਚਾਰੀ ਕਹਿੰਦੇ ਜਿਹਦੇ ਮੰਨਿਆ ਜਾਂਦਾ 33 ਕਰੋੜ ਦੇਵਤੇ ਨੇ ਉਸ ਪਰਮੇਸ਼ਰ ਦੇ ਦਾਸ ਨੇ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਣਾਂ ਦਾ ਆਧਾਰ ਉਹ ਪਰਮੇਸ਼ਰ ਹੀ ਆ ਕਹਿੰਦੇ ਕਹਿੰਦੇ ਉਹ ਪਰਮੇਸ਼ਰ ਜਿਹਦੇ ਸਰੂਪ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ ਕਹਿੰਦੇ ਕਿਵੇਂ ਉਹਦੀ ਕਥਾ ਸੀ ਕਥ ਕਰ ਸਕਦੇ ਆ ਕਥ ਦੀ ਕਹਿੰਦੇ ਉਹਦੀ ਕੀਮਤ ਨਹੀਂ ਅਸੀਂ ਪਾ ਸਕਦੇ ਤਿੰਨ ਗੁਣਾ ਤੇਰੇ ਜੁਗ ਹੀ ਅੰਤਰ ਚਾਰੇ ਤੇਰੀਆਂ ਖਾਣੀਆਂ ਕਰਮ ਹੋਵੇ ਤਾਂ ਪਰਮ ਪਦ ਪਾਈਐ ਕਥੇ ਅਕਥ ਕਹਾਣੀ ਕਹਿੰਦੇ ਹੈ ਪਰਮੇਸ਼ਰ ਜੀ ਸੰਸਾਰ ਵਿੱਚ ਤੇਰੇ ਹੀ ਤਿੰਨ ਗੁਣ ਮਾਇਆ ਦੇ ਵੜਤ ਰਹੇ ਨੇ ਤੇ ਤੇਰੀਆਂ ਹੀ ਬਣਾਈਆਂ ਚਾਰੇ ਖਾਣੀਆਂ ਨੇ ਜਿਸ ਜੀਵ ਤੇ ਕਹਿੰਦੇ ਤੇਰੀ ਰਹਿਮਤ ਹੁੰਦੀ ਆ ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਸਕਦਾ ਤੇ ਉਹੀ ਤੇਰੀਆਂ ਕਥਾ ਕਹਾਣੀਆਂ ਕਰ ਸਕਦਾ ਜਿਹਨੂੰ ਤੂੰ ਸਮਰੱਥ ਬਣਾਏ ਤੂੰ ਕਰਤਾ kia ਸਭ ਤੇਰਾ ਕਿਆ ਕੋ ਕਰੇ ਪ੍ਰਾਣੀ ਜਾ ਕੋ ਨਦਰ ਕਰੇ ਤੂੰ ਆਪਣੀ ਸਾਈ ਸੱਚ ਸਮਾਣੀ ਨਾਮ ਤੇਰਾ ਸਭ ਕੋਈ ਲੇਤ ਹੈ ਜੇਤੀ ਆਵਣ ਜਾਣੀ ਜਾ ਤੁੱਦ ਪਾਵੇ ਤਾਂ ਗੁਰਮੁਖ ਬੂਜੈ ਹੋਰ ਮਨਮੁਖ ਫਿਰੈ ਇਆਣੀ ਕਹਿੰਦੇ ਹੈ ਪਰਮੇਸ਼ਰ ਜੀ ਜੋ ਕੁਛ ਸੰਸਾਰ ਵਿੱਚ ਵਰਤ ਰਿਹਾ ਹੈ ਉਹ ਸਭ ਤੇਰਾ ਕੀਤਾ ਹੈ ਕਿਸੇ ਜੀਵ ਦੇ ਹੱਥ ਵਸ ਕੁਛ ਨਹੀਂ ਹੈ ਕਰਨ ਵਾਲਾ ਜੀਦੇ ਤੇ ਕਹਿੰਦੇ ਤੇਰੀ ਮਿਹਰ ਦੀ ਨਜ਼ਰ ਹੁੰਦੀ ਆ ਉਹੀ ਤੇਰੇ ਚਰਨਾਂ ਵਿੱਚ ਲੀਨ ਹੋ ਸਕਦਾ ਕਹਿੰਦੇ ਜਿੰਨੀ ਵੀ ਸੰਸਾਰ ਵਿੱਚ ਆਉਣ ਜਾਣ ਹੈ ਜੀਵਾਂ ਦਾ ਹੋ ਰਿਹਾ ਸਾਰੇ ਹੀ ਤੇਰਾ ਕਹਿੰਦੇ ਨਾਮ ਲੈਂਦੇ ਨੇ ਪਰ ਕਹਿੰਦੇ ਜੋ ਤੈਨੂੰ ਚੰਗਾ ਲੱਗਦਾ ਉਹ ਗੁਰੂ ਦੇ ਸਨਮੁਖ ਹੋ ਕੇ ਜੀਵਨ ਦੀ ਅਸਲੀਅਤ ਨੂੰ ਸਮਝ ਸਕਦਾ ਬਾਕੀ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ ਉਹ ਕਹਿੰਦੇ ਅਗਿਆਨਤਾ ਵਿੱਚ ਨੇ ਚਾਰੇ ਵੇਦ ਬ੍ਰਹਮੇ ਕੋ دیے ਪੜ ਪੜ ਕਰੇ ਵਿਚਾਰੀ ਤਾਕਾ ਹੁਕਮ ਨ ਬੁੱਝੇ ਬਪੜਾ ਨਰਕ ਸੁਰਗ ਅਵਤਾਰੀ ਕਹਿੰਦੇ ਪਰਮੇਸ਼ਰ ਨੇ ਚਾਰੇ ਵੇਦ ਲਿਖਣ ਦਾ ਜਿੰਮਾ ਬ੍ਰਹਮੇ ਨੂੰ ਦਿੱਤਾ ਬ੍ਰਹਮੇ ਨੇ ਵੇਦ ਲਿਖੇ ਤੇ ਪੜ ਪੜ ਕੇ ਉਹਨਾਂ ਦੀ ਵਿਚਾਰ ਕਰਦਾ ਰਿਹਾ ਪਰ ਪ੍ਰਮਾਤਮਾ ਦਾ ਹੁਕਮ ਬੁੱਝਣ ਤੋਂ ਬਿਨਾ ਕਹਿੰਦੇ ਉਹ ਵੀ ਨਰਕਾਂ ਸੁਰਗਾਂ ਦੇ ਵਿੱਚ ਉਹਦਾ ਜਨਮ ਹੁੰਦਾ ਰਿਹਾ ਵਾਹਿਗੁਰੂ ਜੀ ਵਾਹਿਗੁਰੂ ਜੀ ਜੁਗ ਜੁਗ ਕੇ ਰਾਜ ਕੀ ਹੈ ਗਾਵੇ ਕਰ ਅਵਤਾਰੀ ਤਿੰਨ ਵੀ ਅੰਤ ਨਾ ਪਾਇਆ ਤਾਕਾ ਕਿਆ ਕਰ ਆਖ ਵਿਚਾਰੀ ਕਹਿੰਦੇ ਪਰਮੇਸ਼ਰ ਜੀ ਨੇ ਅਲੱਗ ਅਲੱਗ ਜੁਗਾਂ ਦੇ ਵਿੱਚ ਅਲੱਗ ਅਲੱਗ ਮਹਾਪੁਰਖ ਕੀਤੇ ਨੇ ਮੇਰਾਮ ਚੰਦਰ ਕ੍ਰਿਸ਼ਨ ਜੀ ਹੈ ਨਾ ਇਸ ਤਰ੍ਹਾਂ ਕਹਿੰਦੇ ਫਿਰ ਲੋਕ ਉਹਨਾਂ ਨੂੰ অবতার ਮੰਨ ਕੇ ਉਹਨਾਂ ਦੀ ਪੂਜਾ ਕਰਦੇ ਰਹੇ ਪਰ ਕਹਿੰਦੇ ਵਿਕੀ ਆਖ ਸਕਦੇ ਆ ਇੱਕ ਸਧਾਰਨ ਜੀਵ ਬਾਰੇ ਕਹਿੰਦੇ ਉਹਨਾਂ ਮਹਾਪੁਰਖਾਂ ਨੇ ਵੀ ਪਰਮਾਤਮਾ ਦਾ ਅੰਤ ਨਹੀਂ ਪਾਇਆ ਵਾਹਿਗੁਰੂ ਜੀ ਵਾਹਿਗੁਰੂ ਤੂੰ ਸੱਚਾ ਤੇਰਾ ਕੀਆ ਸਭ ਸਾਚਾ ਦੇਹ ਤਾਂ ਸਾਚ ਵਖਾਣੀ ਜਾ ਕੋ ਸੱਚ 부ਝਾਵੇ ਆਪਣਾ ਸਹਜੇ ਨਾਮ ਸਮਾਣੀ ਕਹਿੰਦੇ ਹੈ ਪਰਮੇਸ਼ਰ ਜੀ ਤੂੰ ਆਪ ਸੱਚਾ ਹੈ ਤੇਰਾ ਬਣਾਇਆ ਇਹ ਜਗਤ ਤੇਰਾ ਸਰੂਪ ਸੱਚੇ ਦਾ ਹੈ ਕਹਿੰਦੇ ਜਿਹਨੂੰ ਤੂੰ ਆਪਣੇ ਨਾਮ ਦੀ ਦਾਤ ਦਿਨਾ ਉਹ ਤੇਰਾ ਨਾਮ ਉਚਾਰ ਦੇਣੇ ਜਿਹਨੂੰ ਤੂੰ ਜੀਵਨ ਦੀ ਅਸਲੀਅਤ 부ਝਾਉਣਾ ਉਹ ਅਡੋਲਤਾ ਵਿੱਚ ਟਿਕ ਕੇ ਤੇਰੇ ਨਾਮ ਵਿੱਚ ਸਮਾ ਜਾਂਦੇ ਨੇ ਆਸਾ ਮਹਲਾ ਤੀਜਾ ਸਤ ਗੁਰ ਹਮਰਾ ਪਰਮ ਅੰਗਵਾਇਆ ਹਰ ਨਾਮ ਨਿਰੰਝਨ ਮਨ ਵਸਾਇਆ ਸਬਦ ਚੀਨ ਸਦਾ ਸੁਖ ਪਾਇਆ ਸੁਣ ਮਨ ਮੇਰੇ ਤਤ ਗਿਆਨ ਦੀਵਣ ਵਾਲਾ ਸਭ ਬਿਦ ਜਾਣੈ ਗੁਰਮਖ ਪਾਈਏ ਨਾਮ ਨਿਧਾਨ ਰਹਾਉ ਹਾਂਜੀ ਸੰਗਤ ਜੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਜਦੋਂ ਅਸੀਂ ਸਤਗੁਰ ਦੀ ਸ਼ਰਨ ਪੈਨੇ ਆ ਤਾਂ ਸਤਗੁਰ ਦੇ ਰਾਹੀਂ ਸਾਡਾ ਭਰਮ ਚੁੱਕਿਆ ਜਾਂਦਾ ਕਿਉਂ ਕਿਉਂਕਿ ਕਹਿੰਦੇ ਸਤਗੁਰ ਨੇ ਸਾਡੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਜਿਹਨੂੰ ਕਿਸੇ ਮਾਇਆ ਦਾ ਲੇਪ ਨਹੀਂ ਲੱਗਦਾ ਉਹਦਾ ਨਾਮ ਸਾਡੇ ਮਨ ਚ ਵਸਾ ਦਿੱਤਾ ਫਿਰ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਦਾ ਨਾਮ ਜਪ ਕੇ ਅਸੀਂ ਸੁੱਖ ਪਾਇਆ ਕਹਿੰਦੇ हे ਮੇਰੇ ਮਨ ਜਿਹੜੀ ਅਸਲੀਅਤਾ ਕਹਿੰਦੇ ਉਹਦੇ ਬਾਰੇ ਕਹਿੰਦੇ ਤੂੰ ਧਿਆਨ ਧਰ ਕਹਿੰਦੇ ਉਹ ਪਰਮੇਸ਼ਰ ਜਿਹੜਾ ਗੁਰੂ ਦੇ ਰਾਹੀਂ ਜੀਵਾਂ ਨੂੰ ਨਾਮ ਦੀ ਦਾਤ ਦਿੰਦਾ ਉਹ ਸਾਰੀਆਂ ਵਿਧੀਆਂ ਜਾਣਦਾ ਉਹ ਸਭ ਕੁਝ ਕਰਨ ਦੇ ਸਮਰੱਥਾ ਉਹੀ ਗੁਰੂ ਦੇ ਸਨਮੁਖ ਰੱਖ ਕੇ ਸਾਨੂੰ ਆਪਣੇ ਨਾਮ ਦਾ ਖਜ਼ਾਨਾ ਦਿਵਾਉਂਦਾ ਹੈ ਸਤਗੁਰੂ ਭੇਟ ਕੀ ਵਡਿਆਈ ਜਿਨ ਮਮਤਾ ਅਗਨ ਤ੍ਰਿਸਨਾ 부ਝਾਈ ਸਹਜe ਮਾਤਾ ਹਰ ਗੁਣ ਗਾਈ ਵਿਣ ਗੁਣ ਪੂਰੇ ਕੋਏ ਨਾ ਜਾਣੀ ਮਾਇਆ ਮੋਹ ਦੂਜੈ ਲੋ ਪਾਣੀ ਗੁਰਮਖ ਨਾਮ ਮਿਲੈ ਹਰ ਬਾਣੀ ਹਾਂਜੀ ਕਹਿੰਦੇ ਸਤਗੁਰ ਨੂੰ ਮਿਲਣ ਦੀ ਬਰਕਤ ਇਹ ਹੈ ਕਿ ਉਹਦੇ ਨਾਲ ਜੀਵ ਦੀ ਮਮਤਾ ਮੋਹ ਤ੍ਰਿਸ਼ਨਾ ਦੀ ਅੱਗ ਇਹ ਖਤਮ ਹੋ ਜਾਂਦੀਆਂ ਨੇ ਫਿਰ ਉਹ ਅਡੋਲਤਾ ਵਿੱਚ ਟਿਕ ਜਾਂਦਾ ਜੀਵ ਤੇ ਪਰਮੇਸ਼ਰ ਦੇ ਗੁਣ ਗਾਉਣ ਲੱਗ ਜਾਂਦਾ ਪਰ ਕਹਿੰਦੇ ਗੁਰੂ ਦੀ ਸ਼ਰਨ ਆਏ ਤੋਂ ਬਿਨਾਂ ਇਹਦੇ ਬਾਰੇ ਕਿਸੇ ਜੀਵ ਨੂੰ ਸਮਝ ਨਹੀਂ ਪੈਂਦੀ ਤੇ ਉਹ ਫਿਰ ਮਾਇਆ ਦੇ ਵਿੱਚ ਮੋਹ ਦੇ ਵਿੱਚ ਭਟਕਦੇ ਰਹਿੰਦੇ ਨੇ ਕਹਿੰਦੇ ਜਦੋਂ ਕਹਿੰਦੇ ਗੁਰੂ ਦੇ ਸਨਮੁਖ ਹੁੰਦੇ ਨੇ ਨਾਮ ਦੀ ਦਾਤ ਮਿਲਦੀ ਆ ਫਿਰ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ ਬਾਣੀ ਦੇ ਨਾਲ ਉਹਨਾਂ ਨੂੰ ਪਿਆਰ ਪੈਂਦਾ ਗੁਰ ਸੇਵਾ ਤਪਾ ਸਿਰ ਤਪਸਾਰ ਹਰ ਜਿਉ ਮਨ ਵਸੈ ਸਭ ਦੁਖ ਬਿਸਾਰਣ ਹਾਰ ਦਰ ਸਾਚੈ ਦੀ ਸੈ ਸਚਿਆਰ ਕਹਿੰਦੇ ਗੁਰੂ ਦੀ ਦੱਸੀ ਹੋਈ ਜਿਹੜੀ ਸੇਵਾ ਭਗਤੀ ਆ ਪਰਮੇਸ਼ਰ ਦਾ ਨਾਮ ਜਪਣਾ ਉਹੀ ਸਾਰਿਆਂ ਨਾਲੋਂ ਵੱਡਾ ਤਪ ਹੈ ਕਹਿੰਦੇ ਜਦੋਂ ਕਹਿੰਦੇ ਜੀਵ ਦੇ ਮਨ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਉਹ ਪਰਮੇਸ਼ਰ ਜੋ ਦੁੱਖ ਖਤਮ ਕਰਨ ਵਾਲਾ ਹੈ ਫਿਰ ਕਹਿੰਦੇ ਉਹ ਜੀਵ ਸੱਚਾ ਹੋ ਜਾਂਦਾ ਹੈ ਤੇ ਉਸ ਸੱਚੇ ਪਰਮੇਸ਼ਰ ਦੇ ਦਰ ਤੇ ਸੱਚਾ ਕਰਾਰ ਦਿੱਤਾ ਜਾਂਦਾ ਉਹਨੂੰ ਸੱਚਾ ਕਬੂਲ ਕੀਤਾ ਜਾਂਦਾ ਜਿਹੜਾ ਉਹਦੇ ਨਾਮ ਦੀ ਕਮਾਈ ਕਰਦਾ ਗੁਰ ਸੇਵਾ ਤੇ ਤਿਰਪਵਨ ਸੋਜੀ ਹੋਏ ਆਪ ਪਛਾਣ ਹਰ ਪਾਵੈ ਸੋਏ ਸਾਚੀ ਬਾਣੀ ਮਹਿਲ ਪ੍ਰਾਪਤ ਹੋਏ ਕਹਿੰਦੇ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਜੀਵ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਕਿ ਉਹ ਪਰਮੇਸ਼ਰ ਤਿੰਨਾ ਭਵਨਾਂ ਦੇ ਵਿੱਚ ਵਿਆਪਕ ਹੈ ਉਹ ਜੀਵ ਆਪੇ ਦੀ ਪਛਾਣ ਕਰਕੇ ਪਰਮੇਸ਼ਰ ਦੇ ਨਾਲ ਮਿਲਾਪ ਪਾ ਲੈਂਦਾ ਹੈ ਗੁਰੂ ਦੀ ਸੱਚੀ ਬਾਣੀ ਦੇ ਵਿੱਚ ਜੁੜਨ ਦੇ ਸਦਕਾ ਜੀਵ ਪਰਮੇਸ਼ਰ ਨੂੰ ਆਪਣੇ ਅੰਦਰ ਆਤਮੇ ਉਹਦਾ ਮਹਿਲ ਟਿਕਾਣਾ ਲੱਭ ਲੈਂਦਾ ਹੈ ਗੁਰ ਸੇਵਾ ਤੇ ਸਭ ਕੁਲ ਉਧਾਰੇ ਨਿਰਮਲ ਨਾਮ ਰਖੇ ਉਰਤਾਰੇ ਸਾਚੀ ਸੋਬਾ ਸਾਚ ਦੁਆਰੇ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਜਦੋਂ ਜੀਵ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ ਉਹ ਨਾ ਸਿਰਫ ਆਪਣਾ ਹੀ ਆਪਣੀਆਂ ਕੁੱਲਾਂ ਦਾ ਵੀ ਉਧਾਰ ਕਰ ਲੈਂਦੇ ਨੇ ਉਹ ਪਰਮੇਸ਼ਰ ਦਾ ਨਾਮ ਜੋ ਪਵਿੱਤਰ ਹੈ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਦੇ ਨੇ ਫਿਰ ਕਿਉਂਕਿ ਉਹਨਾਂ ਦੇ ਹਿਰਦੇ ਪਵਿੱਤਰ ਹੋਏ ਜਾਂਦੇ ਨੇ ਫਿਰ ਉਹਨਾਂ ਦੀ ਸੋਭਾ ਸੱਚੀ ਗਿਣੀ ਜਾਂਦੀ ਆ ਉਸ ਪਰਮੇਸ਼ਰ ਦੇ ਦਵਾਰ ਤੇ ਸੇਵਡ ਭਾਗੀ ਜੇ ਗੁਰ ਸੇਵਾ ਲਾਏ ਆਨੰਦਿੰਨ ਭਗਤ ਸਚ ਨਾਮ ਦਿਰੜਾਏ ਨਾਮੇ ਉਦਰੇ ਕੁੱਲ ਸੁਬਾਏ ਫਿਰ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ ਜੋ ਗੁਰੂ ਦੀ ਸੇਵਾ ਭਗਤੀ ਵਿੱਚ ਲੱਗਦੇ ਨੇ ਦੱਸੀ ਹੋਈ ਚ ਫਿਰ ਉਹ ਕਹਿੰਦੇ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪਤੇ ਨੇ ਉਹਦੀ ਭਗਤੀ ਕਰਦੇ ਨੇ ਸੱਚੇ ਦੀ ਫਿਰ ਕਹਿੰਦੇ ਨਾਮ ਦੇ ਵਿੱਚ ਕਹਿੰਦੇ ਜੁੜਨ ਦੇ ਨਾਲ ਉਹਨੀਆਂ ਦੀ ਕੁੱਲਾਂ ਦਾ ਵੀ ਉਧਾਰ ਹੋ ਜਾਂਦਾ ਉਹ ਵੀ ਵਿਕਾਰਾਂ ਤੋਂ ਰਹਿਤ ਹੋ ਜਾਂਦੀਆਂ ਨੇ ਨਾਨਕ ਸਾਚ ਕਹੇ ਵਿਚਾਰ ਹਰ ਕਾ ਨਾਮ ਰੱਖੋ ਔਰ ਤਾਰ ਹਰ ਭਗਤੀ ਰਾਤੇ ਮੋਖ ਦਵਾਰ ਹਾਂਜੀ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਕੀ ਜੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਸੱਚੀ ਵਿਚਾਰ ਦੱਸ ਰਿਹਾ ਕਿ ਉਸ ਪਰਮੇਸ਼ਰ ਦਾ ਨਾਮ ਹਮੇਸ਼ਾ ਆਪਣੇ ਹਿਰਦੇ ਵਿੱਚ ਵਸਾਓ ਉਸ ਪਰਮੇਸ਼ਰ ਦਾ ਨਾਮ ਚੇਤੇ ਵਿੱਚ ਵਸਾਓ ਜਿਹੜੇ ਕਹਿੰਦੇ ਹਰੀ ਦੀ ਭਗਤੀ ਦੇ ਵਿੱਚ ਰੰਗੇ ਜਾਂਦੇ ਨੇ ਉਹਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਜਾਂਦੇ ਨੇ ਉਹਦਾ ਨਾਮ ਜਪਦੇ ਨੇ ਉਹਨਾਂ ਨੂੰ ਕਹਿੰਦੇ ਵਿਕਾਰਾਂ ਤੋਂ ਮੁਕਤੀ ਮਿਲ ਜਾਂਦੀ ਆ ਮਾਇਆ ਤੋਂ ਮੁਕਤੀ ਮਿਲ ਜਾਂਦੀ ਆ ਉਹ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਜਾਂਦੇ ਹਨ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ अनेका अनेका ਗਲਤੀਆਂ ਬਖਸ਼ਣੀਆਂ ਜੀ ਸਤਿਗੁਰ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਨੀ ਆ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਹੋਵਾਹੀ ਗੁਰੂ ਜੀ ਕਾ ਖਾਲਸਾ ਹੋਵਾਹੀ ਗੁਰੂ ਜੀ ਕੀ ਫਤਿਹ ਜੀ